ਬਾਰਡਰ ਰੇਂਜ ਦੇ D I G Shri Narinder Bhargav ਸਾਹਿਬ ਵੱਲੋਂ ਅ, ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਬਾਰਡਰ ਰੇਂਜ ਦੇ, ਉਹਨਾਂ ਦੀ ਇਨਸਪੈਕਸ਼ਨ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਰੂਰਲ ਤੋਂ ਉਹਨਾਂ ਸ਼ੁਰੂਆਤ ਕੀਤੀ ਹੈ। ਅ, ਭਾਰਗਵ ਸਾਹਿਬ ਸਾਡੇ ਨਾਲ ਨੇ, ਨਾਲ ਐਸਐਸਪੀ ਸਾਹਿਬ ਨੇ ਸ- ਸਤਿੰਦਰ ਸਿੰਘ ਜੀ। ਤਾਂ ਸਰ, ਇਨਸਪੈਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਡਿਸਟ੍ਰਿਕਟ ਦੀ ਫਾਰਮਲ ਇਨਸਪੈਕਸ਼ਨ ਹੈ। ਰੇਂਜ ਆਫੀਸਰ ਦੀ ਡਿਊਟੀ ਦਾ ਇੱਕ ਹਿੱਸਾ ਹੁੰਦਾ ਕਿ ਜਿਹੜੇ ਵੀ ਜ਼ਿਲ੍ਹੇ ਉਹਦੇ ਅਖਤਿਆਰਾਤ 'ਚ ਹੋਣ, ਉਹਨਾਂ ਜ਼ਿਲ੍ਹਿਆਂ ਦੇ ਆਫਿਸਿਸ ਅਤੇ ਉਹਨਾਂ ਜ਼ਿਲ੍ਹਿਆਂ ਦੀ ਜਿਹੜੀ ਪੁਲਿਸ ਸਟੇਸ਼ਨਸ ਅਤੇ ਪੁਲਿਸ ਲਾਈਨ ਦੀ ਵਰਕਿੰਗ ਹੈ, ਉਹਨੂੰ ਦੇਖਿਆ ਜਾਵੇ। ਮੁੱਢਲੇ ਤੌਰ 'ਤੇ ਉਹਦੇ 'ਚ ਜਿਹੜੇ ਲੋਕ ਨੇ, ਉਹਨਾਂ ਦੀਆਂ ਸਰਕਾਰ ਦੀਆਂ ਜਿਹੜੀਆਂ ਪੋਲਸੀਜ਼ ਨੇ, ਉਹਦੇ ਮੁਤਾਬਕ ਉਹਨਾਂ ਨੂੰ ਸਰਵਿਸਿਜ਼ ਮਿਲ ਰਹੀਆਂ ਨੇ, ਉਹਨਾਂ ਦੀਆਂ ਪਬਲਿਕ ਗਰੀਵੀਅੰਸ ਰਿਡਰੈਸਲ ਸਿਸਟਮ ਠੀਕ ਚੱਲ ਰਿਹਾ, ਕ੍ਰਾਈਮ ਦੀ ਜਿਹੜੀ ਮੇਨਟੇਨੈਂਸ, ਕ੍ਰਾਈਮ ਦਾ ਜਿਹੜਾ ਰਿਕਾਰਡ ਮੇਨਟੇਨੈਂਸ ਉਹ ਠੀਕ ਤਰੀਕੇ ਨਾਲ ਹੈਗੀ ਹੈ, ਮੈਨੇਜਮੈਂਟ ਠੀਕ ਤਰੀਕੇ ਨਾਲ ਕ੍ਰਾਈਮ ਦੀ ਅਗੇਂਸਟ ਹੈਗੀ ਹੈ, ਅਤੇ ਦਫ਼ਤਰਾਂ 'ਚ ਮੁਲਾਜ਼ਮਾਂ ਦੇ ਜਿਹੜੇ ਐਡਮਿਨਿਸਟ੍ਰੇਟਿਵ ਕੰਮ ਹੈ ਉਹ ਠੀਕ ਤਰੀਕੇ ਨਾਲ ਹੋ ਰਹੇ ਨੇ, ਉਹਨਾਂ ਦਾ ਵੈਲਫੇਅਰ ਠੀਕ ਤਰੀਕੇ ਨਾਲ ਦੇਖਿਆ ਜਾ ਰਿਹਾ। ਇਹ ਉਚੇਚੇ ਤੌਰ 'ਤੇ ਇਹ ਕੰਮ ਹੁੰਦੇ ਨੇ ਅਤੇ ਜਿਹੜੇ ਵੀ ਪੁਲਿਸ ਦੀਆਂ ਬ੍ਰਾਂਚਿਸ 'ਚ ਪੁਲਿਸ ਦਾ ਕੰਮ ਚੱਲ ਰਿਹਾ, ਉਹ ਜਾਬਤੇ ਦੇ ਮੁਤਾਬਕ ਸਹੀ ਹੋ ਰਿਹਾ, ਸਮੇਂ ਸਿਰ ਹੋ ਰਿਹਾ, ਇਸ ਦੇਖਣ ਲਈ ਇੱਕ ਇਨਸਪੈਕਸ਼ਨ ਜ਼ਿਲ੍ਹਿਆਂ ਦੀ ਕੀਤੀ ਜਾਂਦੀ ਹੈ।
ਭਾਰਗਵ ਸਾਹਿਬ, ਵੈਲਫੇਅਰ ਦੀ ਗੱਲ ਕੀਤੀ, ਪੁਲਿਸ ਮੁਲਾਜ਼ਮ ਲੰਬੀ ਡਿਊਟੀ ਕਰਦੇ ਨੇ, ਵੈਲਫੇਅਰ ਦੇ ਵਿੱਚ ਕੀ ਜਿਵੇਂ ਛੁੱਟੀ ਵੀ ਨਹੀਂ ਲੈ ਪਾਉਂਦੇ, ਇਸ ਬਾਰੇ ਵੀ ਤੁਸੀਂ ਕੋਈ ਗੱਲ ਕਰਦੇ ਹੋ?
ਛੁੱਟੀ ਸਾਰੇ ਮੁਲਾਜ਼ਮਾਂ ਨੂੰ ਰੂਲਾਂ ਦੇ ਮੁਤਾਬਕ ਮਿਲਦੀ ਹੈ, ਆਫੀਸਰਸ ਨੂੰ ਉਹਨਾਂ ਦੇ ਰੂਲਾਂ ਦੇ ਮੁਤਾਬਕ ਹੈ ਅਤੇ ਨਿਚਲੇ ਓ ਆਰਸ ਤੱਕ ਵੀ ਜਿਹੜੇ ਪੀ ਪੀ ਆਰ ਦੇ ਰੂਲ ਆ ਉਹਦੇ ਮੁਤਾਬਕ ਛੁੱਟੀ ਸਭ ਨੂੰ ਮਿਲਦੀ ਹੈ।
ਇੱਕ ਭਾਰਗਵ ਸਾਹਿਬ, ਲੋਕਾਂ ਨਾਲ ਵੀ ਗੱਲਬਾਤ ਕੀਤੀ ਤੁਸੀਂ, ਕਿਉਂਕਿ ਪਬਲਿਕ ਦਾ ਸਿੱਧਾ ਡੀਲ ਪੁਲਿਸ ਦਾ ਹੁੰਦਾ ਹੈ?
ਪਬਲਿਕ ਅੱਜ ਦਫ਼ਤਰ 'ਚ ਮੈਨੂੰ ਕੋਈ ਹਾਜ਼ਰ ਨਹੀਂ ਹਜੇ ਤੱਕ ਮਿਲੀ, ਪਰ ਜੇ ਮਿਲੂਗੀ ਮੈਂ ਉਹਨਾਂ ਨਾਲ ਗੱਲ ਵੀ ਕਰ ਲਾਂਗਾ। ਪਰ ਜਿਹੜੀਆਂ ਪਬਲਿਕ ਨੂੰ ਸਹੂਲਤਾਂ ਨੇ, ਬੈਠਣ ਦੀ ਸਹੂਲਤ ਆ, ਉਹਨਾਂ ਦੇ ਆਉਣ 'ਤੇ ਉਹਨਾਂ ਦਾ ਸੁਣਵਾਈ ਦੀ ਸਹੂਲਤ, ਉਹ ਸਾਰੀਆਂ ਮੈਂ ਰਿਵਿਊ ਕਰਕੇ ਕਰਾਂਗਾ।
ਸਰ, ਤੁਸੀਂ ਸੈਟੀਸਫਾਈ ਹੋ ਵੈਸੇ?
ਹਜੇ ਤਾਂ ਮੈਂ ਸ਼ੁਰੂ ਕੀਤੀ ਹੈ, ਸ਼ੁਰੂ ਕਰਕੇ ਫਿਰ ਨਤੀਜਾ ਤੁਹਾਨੂੰ ਦੇਵਾਂਗਾ।
Thank you sir. ਤਾਂ ਇਹ ਬਾਰਡਰ ਰੇਂਜ ਦੇ D I G Shri Narinder Bhargav ji, ਤਾਂ ਉਹਨਾਂ ਨੇ ਇਨਸਪੈਕਸ਼ਨ ਕੀਤੀ ਹੈ, ਉਹ ਇਸ ਦੇ ਬਾਰੇ ਛੇਤੀ ਉਹ ਜੋ ਵੀ ਇਸ ਦੀ ਰਿਪੋਰਟ ਹੋਏਗੀ ਉਹ ਜਾਰੀ ਕਰਨਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
ਬਾਰਡਰ ਰੇਂਜ ਦੇ ਡੀਆਈਜੀ ਸ਼੍ਰੀ ਨਰਿੰਦਰ ਭਾਰਗਵ ਸਾਹਿਬ ਵੱਲੋਂ ਅ, ਵੱਖ-ਵੱਖ ਜਿਹੜੇ ਜ਼ਿਲ੍ਹੇ ਨੇ ਬਾਰਡਰ ਰੇਂਜ ਦੇ, ਉਹਨਾਂ ਦੀ ਇਨਸਪੈਕਸ਼ਨ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਰੂਰਲ ਤੋਂ ਉਹਨਾਂ ਸ਼ੁਰੂਆਤ ਕੀਤੀ ਹੈ। ਅ, ਭਾਰਗਵ ਸਾਹਿਬ ਸਾਡੇ ਨਾਲ ਨੇ, ਨਾਲ ਐਸਐਸਪੀ ਸਾਹਿਬ ਨੇ ਸ- ਸਤਿੰਦਰ ਸਿੰਘ ਜੀ। ਤਾਂ ਸਰ, ਇਨਸਪੈਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਡਿਸਟ੍ਰਿਕਟ ਦੀ ਫਾਰਮਲ ਇਨਸਪੈਕਸ਼ਨ ਹੈ। ਰੇਂਜ ਆਫੀਸਰ ਦੀ ਡਿਊਟੀ ਦਾ ਇੱਕ ਹਿੱਸਾ ਹੁੰਦਾ ਕਿ ਜਿਹੜੇ ਵੀ ਜ਼ਿਲ੍ਹੇ ਉਹਦੇ ਅਖਤਿਆਰਾਤ 'ਚ ਹੋਣ, ਉਹਨਾਂ ਜ਼ਿਲ੍ਹਿਆਂ ਦੇ ਆਫਿਸਿਸ ਅਤੇ ਉਹਨਾਂ ਜ਼ਿਲ੍ਹਿਆਂ ਦੀ ਜਿਹੜੀ ਪੁਲਿਸ ਸਟੇਸ਼ਨਸ ਅਤੇ ਪੁਲਿਸ ਲਾਈਨ ਦੀ ਵਰਕਿੰਗ ਹੈ, ਉਹਨੂੰ ਦੇਖਿਆ ਜਾਵੇ। ਮੁੱਢਲੇ ਤੌਰ 'ਤੇ ਉਹਦੇ 'ਚ ਜਿਹੜੇ ਲੋਕ ਨੇ, ਉਹਨਾਂ ਦੀਆਂ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਉਹਦੇ ਮੁਤਾਬਕ ਉਹਨਾਂ ਨੂੰ ਸਰਵਿਸਿਜ਼ ਮਿਲ ਰਹੀਆਂ ਨੇ, ਉਹਨਾਂ ਦੀਆਂ ਪਬਲਿਕ ਗਰੀਵੀਅੰਸ ਰਿਡਰੈਸਲ ਸਿਸਟਮ ਠੀਕ ਚੱਲ ਰਿਹਾ, ਕ੍ਰਾਈਮ ਦੀ ਜਿਹੜੀ ਮੇਨਟੇਨੈਂਸ, ਕ੍ਰਾਈਮ ਦਾ ਜਿਹੜਾ ਰਿਕਾਰਡ ਮੇਨਟੇਨੈਂਸ ਉਹ ਠੀਕ ਤਰੀਕੇ ਨਾਲ ਹੈਗੀ ਹੈ, ਮੈਨੇਜਮੈਂਟ ਠੀਕ ਤਰੀਕੇ ਨਾਲ ਕ੍ਰਾਈਮ ਦੀ ਅਗੇਂਸਟ ਹੈਗੀ ਹੈ, ਅਤੇ ਦਫ਼ਤਰਾਂ 'ਚ ਮੁਲਾਜ਼ਮਾਂ ਦੇ ਜਿਹੜੇ ਐਡਮਿਨਿਸਟ੍ਰੇਟਿਵ ਕੰਮ ਹੈ ਉਹ ਠੀਕ ਤਰੀਕੇ ਨਾਲ ਹੋ ਰਹੇ ਨੇ, ਉਹਨਾਂ ਦਾ ਵੈਲਫੇਅਰ ਠੀਕ ਤਰੀਕੇ ਨਾਲ ਦੇਖਿਆ ਜਾ ਰਿਹਾ। ਇਹ ਉਚੇਚੇ ਤੌਰ 'ਤੇ ਇਹ ਕੰਮ ਹੁੰਦੇ ਨੇ ਅਤੇ ਜਿਹੜੇ ਵੀ ਪੁਲਿਸ ਦੀਆਂ ਬ੍ਰਾਂਚਿਸ 'ਚ ਪੁਲਿਸ ਦਾ ਕੰਮ ਚੱਲ ਰਿਹਾ, ਉਹ ਜਾਬਤੇ ਦੇ ਮੁਤਾਬਕ ਸਹੀ ਹੋ ਰਿਹਾ, ਸਮੇਂ ਸਿਰ ਹੋ ਰਿਹਾ, ਇਸ ਦੇਖਣ ਲਈ ਇੱਕ ਇਨਸਪੈਕਸ਼ਨ ਜ਼ਿਲ੍ਹਿਆਂ ਦੀ ਕੀਤੀ ਜਾਂਦੀ ਹੈ।
ਭਾਰਗਵ ਸਾਹਿਬ, ਵੈਲਫੇਅਰ ਦੀ ਗੱਲ ਕੀਤੀ, ਪੁਲਿਸ ਮੁਲਾਜ਼ਮ ਲੰਬੀ ਡਿਊਟੀ ਕਰਦੇ ਨੇ, ਵੈਲਫੇਅਰ ਦੇ ਵਿੱਚ ਕੀ ਜਿਵੇਂ ਛੁੱਟੀ ਵੀ ਨਹੀਂ ਲੈ ਪਾਉਂਦੇ, ਇਸ ਬਾਰੇ ਵੀ ਤੁਸੀਂ ਕੋਈ ਗੱਲ ਕਰਦੇ ਹੋ?
ਛੁੱਟੀ ਸਾਰੇ ਮੁਲਾਜ਼ਮਾਂ ਨੂੰ ਰੂਲਾਂ ਦੇ ਮੁਤਾਬਕ ਮਿਲਦੀ ਹੈ, ਆਫੀਸਰਸ ਨੂੰ ਉਹਨਾਂ ਦੇ ਰੂਲਾਂ ਦੇ ਮੁਤਾਬਕ ਹੈ ਅਤੇ ਨਿਚਲੇ ਓ ਆਰਸ ਤੱਕ ਵੀ ਜਿਹੜੇ ਪੀ ਪੀ ਆਰ ਦੇ ਰੂਲ ਆ, ਉਹਦੇ ਮੁਤਾਬਕ ਛੁੱਟੀ ਸਭ ਨੂੰ ਮਿਲਦੀ ਹੈ।
ਇੱਕ ਭਾਰਗਵ ਸਾਹਿਬ, ਲੋਕਾਂ ਨਾਲ ਵੀ ਗੱਲਬਾਤ ਕੀਤੀ ਤੁਸੀਂ, ਕਿਉਂਕਿ ਪਬਲਿਕ ਦਾ ਸਿੱਧਾ ਡੀਲ ਪੁਲਿਸ ਦਾ ਹੁੰਦਾ ਹੈ?
ਪਬਲਿਕ ਅੱਜ ਦਫ਼ਤਰ 'ਚ ਮੈਨੂੰ ਕੋਈ ਹਾਜ਼ਰ ਨਹੀਂ ਹਜੇ ਤੱਕ ਮਿਲੀ, ਪਰ ਜੇ ਮਿਲੂਗੀ ਮੈਂ ਉਹਨਾਂ ਨਾਲ ਗੱਲ ਵੀ ਕਰ ਲਾਂਗਾ। ਪਰ ਜਿਹੜੀਆਂ ਪਬਲਿਕ ਨੂੰ ਸਹੂਲਤਾਂ ਨੇ, ਬੈਠਣ ਦੀ ਸਹੂਲਤ ਆ, ਉਹਨਾਂ ਦੇ ਆਉਣ 'ਤੇ ਉਹਨਾਂ ਦਾ ਸੁਣਵਾਈ ਦੀ ਸਹੂਲਤ, ਉਹ ਸਾਰੀਆਂ ਮੈਂ ਰਿਵਿਊ ਕਰਕੇ ਕਰਾਂਗਾ।
ਸਰ, ਤੁਸੀਂ ਸੈਟੀਸਫਾਈ ਹੋ ਵੈਸੇ?
ਹਜੇ ਤਾਂ ਮੈਂ ਸ਼ੁਰੂ ਕੀਤੀ ਹੈ, ਸ਼ੁਰੂ ਕਰਕੇ ਫਿਰ ਨਤੀਜਾ ਤੁਹਾਨੂੰ ਦੇਵਾਂਗਾ।
Thank you sir. ਤਾਂ ਇਹ ਬਾਰਡਰ ਰੇਂਜ ਦੇ ਡੀਆਈਜੀ ਸ਼੍ਰੀ ਨਰਿੰਦਰ ਭਾਰਗਵ ਜੀ, ਤਾਂ ਉਹਨਾਂ ਨੇ ਇਨਸਪੈਕਸ਼ਨ ਕੀਤੀ ਹੈ, ਉਹ ਇਸ ਦੇ ਬਾਰੇ ਛੇਤੀ ਉਹ ਜੋ ਵੀ ਇਸ ਦੀ ਰਿਪੋਰਟ ਹੋਏਗੀ ਉਹ ਜਾਰੀ ਕਰਨਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।